ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲੀ ਪਾਰੋਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਸੋਨੀ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀ ਕ੍ਰੋਸ ਚ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਚ ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਇੱਕ ਗੱਭਣ ਤਿਆਰ ਆ। ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਈ ਸੋਹਣੀ ਜੇ, ਪਿੰਡ ਕੋਟਲੀ ਪਾਰੋਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਨੜਿਨਵੇਂ ਅੱਠ ਅੱਸੀ ਸਤਵੰਜਾ ਸੱਤ ਇਕਵੰਜਾ।
ਤੇ ਵਿਕ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ, ਵੇਖ ਗਿਆ ਵੀਰ ਜੀ ਉਹ।
ਅੱਜ ਫੇਰ ਤਿੰਨ ਹਨਾ?
ਹਾਂਜੀ, ਅੱਜ ਤਿੰਨ, ਦੋ ਸੂਈਆਂ ਤੇ ਇੱਕ ਗੱਭਣ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ, ਤਾਜੀ ਸੂਈ ਜਾਪਦੀ ਜੇ?
ਹਾਂਜੀ ਵੀਰ ਜੀ, ਆਹ ਅੱਜ ਸਵੇਰੇ ਸੂਈ ਜੇ, ਪੰਜ ਕੁ ਵਜੇ ਸੂਈ।
ਅੱਛਾ, ਅੱਜ ਸਵੇਰੇ ਸੂਈ ਆ। ਇੱਕੋ ਚਵਾਈ ਹੋਈ ਇਹਦੀ ਅਜੇ?
ਹਾਂਜੀ, ਜੇ ਜੂਰ ਪ੍ਰੋਪਰ ਪਾ ਦਈਏ, ਚਾਰ ਪੰਜ ਕਿਲੋ ਚੋਇਆ।
ਅੱਛਾ, ਚਾਰ ਪੰਜ ਕਿੱਲੋ ਚੋ ਲਿਆ ਵਾ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਦੇ ਪੰਦਰਾਂ ਸੋਲਾਂ ਕਿਲੋ ਭਰੇਗੀ ਵੀਰ ਜੀ। ਬਣੀ ਬੁਣੀ ਸੋਹਣੀ, ਵੇਖੋ ਥਣ ਬੜਾ ਸੋਹਣਾ ਲੱਗਾ।
ਠੀਕ ਹੈ ਜੀ। ਹਾਂ, ਦੇਖ ਸਕਦੇ ਥੱਲਿਓਂ ਬੜੀ ਚੰਗੀ ਤਿਆਰ ਹੋ ਗਈ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲੋ ਹਾਂ ਫਿਰ ਤੋਰ ਦਈਏ। ਹੌਲੀ ਹੌਲੀ ਲੈ ਜਾ ਵੀਰ ਜੀ, ਲੈ ਜਾ। ਇੱਕ ਵਾਰੀ ਫਿਰ ਤਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਇਹ ਆ ਵੀ ਅਜੇ ਅੱਜ ਹੀ ਸੂਈ ਆ। ਬਾਕੀ ਥੱਲਿਓਂ ਆਪਾਂ ਦੇਖ ਸਕਦੇ ਹਾਂ ਚੰਗੀ ਬਣ ਗਈ ਆ। ਇੱਕ ਹਿਸਾਬ ਦੀ ਓਨੀ ਉੱਪਰੋਂ ਆ ਤੇ ਓਨੀ ਥੱਲਿਓਂ। ਬੱਚੇ ਵੱਲ ਨੂੰ ਥੋੜਾ ਜਿਹਾ ਭੱਜੀ ਜਾਂਦੀ ਆ। ਹਾਂ, ਦੇਖ ਸਕਦੇ ਜੇ। ਬਾਕੀ ਹਵਾਨਾ ਇਹਦਾ, ਹਵਾਨਾ ਜਿਹੜਾ ਚੰਗਾ ਤਿਆਰ ਕਰ ਗਈ ਹੈ। ਕਿੰਨਾ ਵੀਰ ਜੀ ਫਿਰ ਮੁੱਲ ਇਹਦਾ?
ਮੁੱਲ ਤੇ ਵੀਰ ਜੀ ਦਾ ਪੰਤਾਲੀ ਹਜ਼ਾਰ ਦੀ, ਕੋਈ ਨੀ ਤਰਤਾਲੀ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਮਾਨ।
ਕਰ ਦੋ ਕੋਈ ਮਾਨਤਾ ਨਾ। ਹੋਰ ਆਉਣ ਦੋ ਥੱਲੇ, ਬਿਲਕੁਲ ਜੱਸ ਨਾਲ ਕਰੀਏ ਇਹ ਜਿਹੜੀਆਂ ਜਾਨ ਪਹਿਲੇ ਫੋਨ।
ਪੂਰੇ ਚਾਲੀ ਦੇ ਦਾਂਗੇ ਵੀਰ ਜੀ।
ਚਾਲੀ ਚੋਂ ਵੀ ਦੋ ਛੱਡ ਦਈਏ, ਅਠੱਤੀ ਹਜ਼ਾਰ ਦੀ ਦੇ ਦਈਏ।
ਕੋਈ ਗੱਲ ਨਹੀਂ, ਛੱਡ ਦਾਂਗੇ ਵੀਰ ਜੀ। ਪਰ ਵੱਛੀ ਵੇਖੋ ਬਹੁਤ ਸੋਹਣੀ, ਥਣ ਥੁਣ ਬੜਾ ਸੋਹਣਾ ਲੱਗਾ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਬੱਚਾ ਕੀ ਉਤਰੇ ਤੇ ਮਗਰ?
ਇਹਦੇ ਮਗਰ ਵੱਛਾ ਜੀ।
ਤੇ ਇਹਦੇ ਮਗਰ ਬੱਚਾ ਹੀ ਆ।
ਹਾਂਜੀ, ਜੀ ਮਗਰ ਹੀ ਵੱਛਾ ਜੀ।
ਦੋਵਾਂ ਦੇ ਨਾੜੂ ਜਿਹੜੇ ਉਤਰਾਂ ਨਾਲ ਹੀ ਆ। ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਛੇ ਦਿਨ ਹੋ ਗਏ ਜਾਂ ਛੇਵਾਂ ਦਿਨ ਹੈ ਸੂਈ ਨੂੰ।
ਠੀਕ ਆ। ਤੇ ਇਹ ਕਿੰਨਾ ਕਰ ਗਈ ਜੀ ਦੁੱਧ ਤਿਆਰ?
ਹਾਂਜੀ ਹਾਂਜੀ। ਇਹਦੇ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਦੇ ਵਿੱਚ।
ਤਿਆਰ ਜਿਹੜਾ ਮੌਕੇ ਤੇ ਇਹ ਕਿੰਨਾ ਕੁ ਦੁੱਧ ਕਿੰਨਾ ਕਰੀ ਜਾਊਗੀ ਇਹ?
ਹਾਂਜੀ, ਭਾਵੇਂ ਕੋਈ ਦੁੱਧ ਲਾ ਲੇ ਤੇ ਭਾਵੇਂ ਬੋਲਾ ਲਾ ਲੇ। ਇਹ ਸੋਲਾਂ ਸਤਾਰਾਂ ਕਿਲੋ ਚਵਾਏਗੀ ਵੀਰ ਜੀ।
ਠੀਕ ਆ।
ਹਾਂਜੀ, ਬਾਕੀ ਦੁੱਧ ਆਪਣੀ ਸੇਵਾ ਦਾ।
ਤੇ ਥਣ ਥੁਣ ਓਕੇ ਜੇ ਸਾਰੇ?
ਹਾਂਜੀ, ਥਣ ਪੂਰੇ ਓਕੇ ਜੀ।
ਤੇ ਆਹ ਥੋੜਾ ਜਿਹਾ ਇੱਕ ਪਾਸਾ ਵੱਡਾ ਛੋਟਾ ਰੱਖਦੀ ਜੇ।
ਹਾਂਜੀ ਹਾਂਜੀ, ਮਾੜਾ ਜਿਹਾ ਹੈਗਾ।
ਹਾਂ ਦੇ ਠੀਕ ਆ, ਤੋਰ ਦੋ ਫਿਰ ਇੱਕ ਵਾਰੀ।
ਬਾਕੀ ਦੁੱਧ ਬਰਾਬਰ ਜੋ। ਹਾਂਜੀ,
ਬਾਕੀ ਸੂਈ ਸਵਾਈ ਆ, ਉਹ ਤੁਸੀਂ ਤਸੱਲੀ ਆਪਣੀ ਕਰਕੇ ਲੈ ਜਾਣੀ। ਬਾਕੀ ਕਈ ਵਾਰੀ ਪਸ਼ੂ ਬਾਈ ਰੱਖਦੇ ਆ, ਥਾਂ ਧਾਰਾਂ ਕਈ ਵਾਰੀ ਪੂਰੀਆਂ ਹੁੰਦੀਆਂ ਵਾ ਤੇ ਬਾਈ ਰੱਖਦੇ ਹੁੰਦੇ ਆ। ਬਾਕੀ ਕੱਦ ਕਾਠ ਪੱਖੋਂ ਚੰਗੀ ਜਵਾਨ ਆ, ਉੱਚੇ ਕੱਦ ਕਾਠ 'ਚ। ਹੁਣ ਜਿਹੜਾ ਚੌਦਾਂ ਲੀਟਰ ਜਿਹੜਾ ਮੌਕੇ ਤੇ ਕਹਿੰਦੇ ਵੀ ਤਿਆਰ ਹੈ। ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਆ, ਗੁਲਾਬੀ ਰੰਗ ਦਾ ਥਣ ਹੈ ਇਹਦਾ, ਤੇ ਇੱਕੋ ਜਿਹੇ ਥਣ ਆ ਚਾਰੇ। ਦੂਸਰੇ ਪਾਸੇ ਤੋਂ ਤੁਹਾਨੂੰ ਦਿਖਾ ਦਿੰਦੇ ਆ, ਆਹ ਦੇਖ ਸਕਦੇ ਜੀ। ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ। ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਦਾ ਪੰਜਾਹ ਹਜ਼ਾਰ ਦੇ।
ਅੱਛਾ,
ਹਾਂ, ਪੰਤਾਲੀ ਦੀ ਦੇ ਦਾਂਗੇ ਵੱਛੀ।
ਹੋਰ ਕਰ ਦਈਏ ਮਨ,
ਕੋਈ ਗੱਲ ਨਹੀਂ, ਹੋਰ ਦੋ ਹਜ਼ਾਰ ਕਰ ਦੇਣ, ਤਰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਪੂਰੇ ਚਾਲੀ ਦੀ ਦੇ ਦਈਏ।
ਕੋਈ ਗੱਲ ਨਹੀਂ, ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਕੋਈ ਨਹੀਂ, ਹੋਰ ਮੌਕੇ ਤੇ ਮਾਣ ਤਾਨ ਹੋ ਜਾਊਗਾ ਵੀਰ ਜੀ।
ਤੇ ਬਾਕੀ ਸੂਈ ਸਵਾਈ ਆ ਤੇ ਆਪਣੀ।
ਹਾਂਜੀ, ਦੁੱਧ ਦੀ ਤਾਂ ਥੱਲੇ ਪੰਦਰਾਂ ਕਿਲੋ ਹੀ ਆ, ਪਰ ਆਪਾਂ ਚੌਦਾਂ ਕਿਲੋ ਕਰਕੇ ਦੇਣੀ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਆਹ ਸੂਈ ਆਹ ਗੱਭਣ ਆ ਨਾ,
ਹਾਂਜੀ, ਇਹ ਗੱਭਣ
ਆਹ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ। ਇਹ ਕਿੰਨਾ ਕੁ ਵੀਰ ਜੀ ਦੁੱਧ ਕਰੀ ਜਾਊਗੀ?
ਇਹ ਵੀ ਤੇਰਾਂ ਚੌਦਾਂ ਕਿਲੋ ਚਵਾਏਗੀ ਵੀਰ ਜੀ। ਜਰਸੀ ਵੇਖੋ ਪਿਓਰ।
ਅੱਛਾ,
ਹਾਂਜੀ, ਅਜੇ ਹਫਤਾ ਕੱਚੀ ਹੈ।
ਠੀਕ ਹੈ,
ਥਣ ਥੁਣ ਬਾਕੀ ਬੜਾ ਸੋਹਣਾ ਲੱਗਾ, ਮੱਝਾਂ ਦਾ ਥਣ ਲੱਗਾ ਵੀਰ ਜੀ।
ਤੋਰ ਦੋ ਫਿਰ ਇੱਕ। ਤੇ ਇਹਦਾ ਵੀਰ ਜੀ ਮੁੱਲ ਫਿਰ
ਇਹਦਾ ਮੁੱਲ ਵੀਰ ਜੀ ਬਤਾਲੀ ਹਜ਼ਾਰ ਦੀ,
ਕਰ ਦਈਏ ਜੈਸ ਨੋ ਜੀ, ਇਹ ਵੀ ਸਾਹਮਣੀ ਸੁੰਬਣੀ ਕੇ।
ਇਹ ਪੂਰੇ ਅਠੱਤੀ ਹਜ਼ਾਰ ਦੀ ਦੇ ਦਾਂਗੇ ਵੈੜ।
ਅੱਛਾ ਜੀ,
ਬਾਕੀ ਢਿੱਲਾਂ ਢੁੱਲਾਂ ਵੇਖੋ ਬਹੁਤ ਹੈ।
ਚਲੋ ਬਾਕੀ ਕੋਈ ਫੋਨ ਲਾਊਗਾ ਤਾਂ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ, ਮੌਕੇ ਤੇ ਮਾਣ ਤਾਨ ਫੁੱਲ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤੇ ਇੱਥੋਂ ਹੀ ਤਸੱਲੀ ਕਰਕੇ ਖੜੋ।